ਕੋਟਲੇ ਬਾਮੇ ਨੂੰ ਇਹੋ ਜਿਹੀਆਂ ਨਿਸ਼ਾਨੀਆਂ ਦੇਵਾਂਗੇ ਕਿ ਤਿੰਨ ਪੀੜ੍ਹੀਆਂ ਸਾਡੇ ਪੋਤਰੇ ਵੀ ਯਾਦ ਜ਼ਰੂਰ ਕਰਿਆ ਕਰਨਗੇ। ਪੰਜਾਬ ਦੇ ਬਾਹਰ ਦੇ ਹਲਕਿਆਂ ਦੇ ਵੀਰ ਵੀ ਇਸ ਪਿੰਡ ਨੂੰ ਵੇਖਣ ਆਇਆ ਕਰਨਗੇ ਵੀ ਹਾਂ, ਪਿੰਡ ਦੇ ਵਿੱਚ ਕੋਈ ਟੀਮ ਤਿਆਰ ਹੋਈ ਸੀ, ਕਿਸੇ ਟੀਮ ਨੂੰ ਪਲਾਨ ਕੀਤਾ ਸੀ।
ਪਾਰਟੀ ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਬੋਲੇ ਸੋ ਨਿਹਾਲ।
ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਨੇ ਆਪਣੇ ਜੱਦੀ ਪਿੰਡ ਕੋਟਲਾ ਬਾਮਾ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇੱਕ ਹੰਗਾਮੀ ਮੀਟਿੰਗ ਕੀਤੀ। ਮੀਟਿੰਗ ਨੇ ਇੱਕ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ ਬੋਲਦੇ ਹੋਏ chairman balbir singh pannu ਨੇ ਕਿਹਾ ਕਿ ਕੋਟਲਾ ਬਾਮਾ ਮੇਰਾ ਆਪਣਾ ਪਿੰਡ ਹੈ ਅਤੇ ਮੈਂ ਇਸ ਪਿੰਡ ਦਾ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਵਿਕਾਸ ਕਰਵਾਵਾਂਗਾ ਅਤੇ ਪੂਰੇ ਪੰਜਾਬ ਵਿੱਚ ਕੋਟਲੇ ਬਾਮੇ ਪਿੰਡ ਦਾ ਇੱਕ ਨਾਮ ਹੋਵੇਗਾ। ਇਸ ਮੌਕੇ ਬੋਲਦੇ ਹੋਏ ਪਿੰਡ ਕੋਟਲਾ ਬਾਮਾ ਦੇ ਵਾਸੀਆਂ ਨੇ ਕਿਹਾ ਕਿ chairman balbir singh pannu ਦੀ ਰਹਿਨੁਮਾਈ ਹੇਠ ਪਿੰਡ ਵਿੱਚ ਬਹੁਤ ਵਿਕਾਸ ਹੋਇਆ ਹੈ ਅਤੇ ਵਿਕਾਸ ਤੋਂ ਪ੍ਰਭਾਵਿਤ ਹੋ ਕੇ ਪੂਰਾ ਪਿੰਡ ਹੀ ਬਲਬੀਰ ਸਿੰਘ ਪੰਨੂ ਨਾਲ ਜੁੜ ਗਿਆ ਹੈ। ਇਸ ਮੌਕੇ ਬੋਲਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਪਿੰਡ ਕੋਟਲਾ ਬਾਮਾ ਤੋਂ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ।
ਪਹਿਲਾਂ ਤੇ ਜੀ ਧੰਨਵਾਦ ਪਿੰਡ ਕੋਟਲੇ ਬਾਮੇ ਦੀ ਸਾਧ ਸੰਗਤ ਤੇ ਚਾਚੇ ਤਾਏ ਚਾਚੀਆਂ, ਮੇਰੀਆਂ ਭੈਣਾਂ, ਮੇਰੇ ਭਰਾ ਇਹਨਾਂ ਦਾ ਕਿ ਅੱਜ ਇਹਨਾਂ ਨੇ ਇੱਕ ਮੈਂ ਘਰ ਘਰ ਜਾ ਕੇ ਸੁਨੇਹਾ ਦਿੱਤਾ ਸੀ ਵੀ ਅੱਜ ਅਸੀਂ ਪਿੰਡ ਦੇ ਵਿੱਚ ਇੱਕ ਮੀਟਿੰਗ ਰੱਖੀਏ, ਤੇ ਮੈਨੂੰ ਲੱਗਦਾ ਵੀ ਕੋਈ ਵੀ ਪਰਿਵਾਰ ਦਾ ਘਰ ਦਾ ਕੋਈ ਕੋਈ ਪਰਿਵਾਰ ਨਹੀਂ ਕੋਟਲੇ ਬਾਮੇ ਦਾ ਵੀ ਜਿਹਦੇ ਪਰਿਵਾਰ ਦੇ ਵਿੱਚ ਜੀ ਨਾ ਆਇਆ ਹੋਵੇ। ਅੱਜ ਬੜਾ ਮਾਣ, ਬੜਾ ਪਿਆਰ, ਬੜਾ ਸਤਿਕਾਰ ਦਿੱਤਾ ਹੈ। ਸਾਡੀ ਇਹ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਮੀਟਿੰਗ ਕੀਤੀ ਗਈ ਹੈ। ਅਸੀਂ ਸਾਰੇ ਪਿੰਡ ਕੋਟਲੇ ਬਾਮੇ ਨੇ ਪਿੰਡਾਂ ਦੇ ਵਿੱਚ ਸ- ਚਾਚੇ ਤਾਇਆਂ ਨੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ ਜਾ ਕੇ ਮਿਹਨਤ ਕਰਨੀ ਹੈ। ਜੋ ਵੀ ਸਾਡਾ ਕੈਂਡੀਡੇਟ ਪਾਰਟੀ ਐਲਾਨ ਕਰੂਗੀ, ਉਹਦੇ ਵਾਸਤੇ ਅੱਜ ਅਸੀਂ ਪਿੰਡ ਕੋਟਲੇ ਬਾਮੇ ਨੇ ਟੀਮਾਂ ਵੀ ਤਿਆਰ ਕਰ ਦਿੱਤੀਆਂ ਨੇ ਜੋ ਪਿੰਡਾਂ ਦੇ ਵਿੱਚ ਲੜਾਈ ਜਾ ਕੇ ਲੜਾਂਗੇ ਜੀ। ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਪਿੰਡ ਕੋਟਲੇ ਬਾਮੇ ਚੋਂ ਦੋ ਹਜ਼ਾਰ ਚੌਵੀ ਦੀ ਇਲੈਕਸ਼ਨਾਂ 'ਚ ਨੜਿਨਵੇਂ ਪਰਸੈਂਟ ਵੋਟ ਆਮ ਆਦਮੀ ਪਾਰਟੀ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਂ ਨੂੰ, ਜੋ ਵੀ ਸਾਡਾ ਉਮੀਦਵਾਰ ਆਊਗਾ ਉਹਨਾਂ ਨੂੰ ਵੋਟ ਪਏਗੀ। ਤੇ ਮੈਂ ਪਿੰਡ ਕੋਟਲੇ ਬਾਮੇ ਦੀ ਸਾਰੀ ਸਾਧ ਸੰਗਤ ਨੂੰ ਅੱਜ ਇਹ ਵਚਨ ਵੀ ਦਿੱਤਾ, ਪਿੰਡ ਕੋਟਲੇ ਬਾਮੇ ਦੀ ਧਰਤੀ ਤੇ ਜਨਮ ਲਿਆ ਹੈ, ਮੇਰੇ ਚਾਚੇ ਤਾਏ ਨੇ, ਮੇਰੇ ਪਰਿਵਾਰ ਹੈ, ਪਿੰਡ ਕੋਟਲੇ ਬਾਮੇ ਨੂੰ ਇਹੋ ਜਿਹੀਆਂ ਨਿਸ਼ਾਨੀਆਂ ਦੇਵਾਂਗੇ ਕਿ ਤਿੰਨ ਪੀੜ੍ਹੀਆਂ ਸਾਡੇ ਪੋਤਰੇ ਵੀ ਯਾਦ ਜ਼ਰੂਰ ਕਰਿਆ ਕਰਨਗੇ ਕਿ ਪਿੰਡ ਕੋਟਲੇ ਬਾਮੇ ਦੇ ਵਿੱਚ ਸਾਡੇ ਚਾਚੇ, ਸਾਡੇ ਦਾਦੇ, ਸਾਡੇ ਬਾਪੂ ਜੀ, ਸਾਡੀ ਦਾਦੀ ਜੀ, ਸਾਡੀ ਮਾਤਾ ਜੀ, ਜੋ ਵੀ ਜਿੰਨਾ ਕੋਈ ਪਰਿਵਾਰਾਂ 'ਚ ਜਿਹਦੇ ਕੋਈ ਲੱਗਦਾ ਹੋਵੇਗਾ, ਪੁੱਤ ਪੋਤਰੇ ਜ਼ਰੂਰ ਚੇਤਾ ਕਰਿਆ ਜਾਣਗੇ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਪਰਿਵਾਰਾਂ ਨੇ ਇੱਕ ਬੜਾ ਵੱਡਾ ਸਰਕਾਰਾਂ, ਗਲਤ ਸਰਕਾਰਾਂ ਦੇ ਵੇਖੋ, ਗਲਤ ਬੰਦਿਆਂ ਦੇ ਖਿਲਾਫ ਇੱਕ ਟੀਮ ਇਕੱਠੀ ਹੋ ਕੇ ਫੈਸਲਾ ਲਿਆ ਸੀ। ਉਸ ਫੈਸਲੇ ਦੇ ਉੱਤੇ ਪਿੰਡ ਕੋਟਲੇ ਬਾਮੇ ਤੇ ਬਹੁਤ ਵੱਡੀਆਂ ਨਿਸ਼ਾਨੀਆਂ, ਪਿੰਡ ਕੋਟਲੇ ਬਾਮੇ ਨੂੰ ਇਹੋ ਜਿਹੀਆਂ ਨਿਸ਼ਾਨੀਆਂ ਦੇਵਾਂਗੇ ਕਿ ਕੋਟਲੇ ਬਾਮੇ ਤੋਂ ਸੱਜੇ ਖੱਬੇ ਵਾਲੇ ਪਿੰਡ ਵੇਖ ਕੇ ਦੂਜੇ ਪਿੰਡਾਂ 'ਚ ਤਿਆਰੀ ਹੋਇਆ ਕਰੂਗੀ। ਜੇ ਪਿੰਡ ਵੇਖਣਾ ਹੈ, ਜੇ ਸੋਹਣਾ ਪਿੰਡ ਵੇਖਣਾ, ਸੁੰਦਰਤਾ ਪਿੰਡ ਦੀ ਵੇਖਣੀ ਹੈ, ਪਿੰਡ ਦੀ ਸਾਫ਼ ਸਫਾਈ ਵੇਖਣੀ ਹੈ, ਪਿੰਡ ਦਾ ਏਕਾ ਵੇਖਣਾ ਹੈ, ਪਿੰਡ ਦੇ ਵਿੱਚ ਸਲੂਕ ਵੇਖਣਾ, ਭਾਈਚਾਰੇ ਦਾ ਪਿਆਰ ਵੇਖਣਾ ਤੇ ਜਾ ਕੇ ਪਿੰਡ ਕੋਟਲੇ ਬਾਮੇ ਦੇ ਵਿੱਚ ਵੇਖੋ। ਪੰਜਾਬ ਦੇ ਬਾਹਰ ਦੇ ਹਲਕਿਆਂ ਦੇ ਵੀਰ ਵੀ ਇਸ ਪਿੰਡ ਨੂੰ ਵੇਖਣ ਆਇਆ ਕਰਨਗੇ ਵੀ ਹਾਂ, ਪਿੰਡ ਦੇ ਵਿੱਚ ਕੋਈ ਟੀਮ ਤਿਆਰ ਹੋਈ ਸੀ, ਕਿਸੇ ਟੀਮ ਨੂੰ ਪਲਾਨ ਕੀਤਾ ਸੀ ਤੇ ਇਸ ਪਿੰਡ ਦੇ ਨਕਸ਼ੇ ਨੂੰ ਵੇਖ ਕੇ ਪੰਜਾਬ ਦੇ ਵਿੱਚ ਪਿੰਡ ਤਿਆਰ ਹੋਇਆ ਕਰਨਗੇ। ਇਹ ਮੈਂ ਵਚਨ ਦਿੰਦਾ ਸਾਰੀ ਜਿੰਨੀ ਵੀ ਪਿੰਡ ਦੀ ਸਾਧ ਸੰਗਤ ਹੈ, ਸਾਰੀ ਸਾਧ ਸੰਗਤ ਦੀ ਹਾਜ਼ਰੀ।
ਸਿੰਘ ਨਾਮ ਜੀ ਮੇਰਾ।
ਬਲਬੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ, ਇੰਨਾ ਚਿਰ ਹੋ ਗਿਆ ਸਾਨੂੰ ਰਾਜਨੀਤੀ 'ਚ ਵਿਚਰਦਾ। ਮੇਰੇ ਫਾਦਰ ਸਾਹਿਬ ਪੰਜਾਹ ਸਾਲ ਤੋਂ ਅਕਾਲੀ ਦਲ 'ਚ ਵਿਚਰੇ ਆ, ਸਾਰੇ ਲੀਡਰਾਂ ਸੰਬੰਧ ਰਹੇ, ਪਰ ਇਹੋ ਜਿਹਾ ਲੀ- ਨੇਤਾ ਸਰਦਾਰ ਬਲਬੀਰ ਸਿੰਘ ਪੰਨੂ ਵਰਗਾ ਅਸੀਂ ਨਹੀਂ ਵੇਖਿਆ। ਐਸਟੀਮੇਟ ਪ੍ਰਵਾਨਗੀਆਂ ਤੋਂ ਬਿਨਾਂ ਹੀ ਰਾਹ ਬਣਦੇ ਆ, ਬਿਨਾਂ ਹੀ ਗ- ਗਲੀਆਂ ਬਣਦੀਆਂ, ਬਿਨਾਂ ਨਾਲੀਆਂ ਬਣਦੀਆਂ, ਬਹੁਤ ਵਧੀਆ ਕੰਮ ਹੋਣ ਡੇ ਆ। ਇਹ ਤੋਂ ਪ੍ਰਭਾਵਿਤ ਹੋ ਕੇ ਸਾਰਾ ਪਿੰਡ ਹੀ ਅੱਜ ਇਕੱਠਾ ਹੋਇਆ ਵਾ। ਹਾਂ, ਤੇ ਮੈਂ ਆਸ ਕਰਦਾ ਪੰਨੂ ਸਾਹਿਬ ਹੋਰ ਇਹ ਤੋਂ ਵਧੀਆ ਕੰਮ ਕਰਨਗੇ ਤੇ ਤਾਂ ਕਿ ਸਾਰੇ ਲੋਕ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਤੁਰਨਗੇ ਨਾਲ ਇਹਨਾਂ ਦੇ। ਹਾਂਜੀ,
ਪੰਨੂ ਸਾਹਿਬ ਦੀ ਰਹਿਨੁਮਾਈ ਹੇਠ ਪਿੰਡ ਕੋਟਲਾ ਬਾਮਾ 'ਚ ਹੋਏ ਵਿਕਾਸ ਕਾਰਜ?
ਬਹੁਤ ਜ਼ਿਆਦਾ ਵਿਕਾਸ ਕਾਰਜ ਹੋਏ ਹਾਂ, ਬਹੁਤ ਜ਼ਿਆਦਾ ਵਿਕਾਸ ਕਾਰਜ ਹੋਏ ਆ।
ਬਹੁਤ ਚੜ੍ਹਦੀ ਕਲਾ ਜੀ, ਇੱਕ ਨੰਬਰ। ਬਲਬੀਰ ਸਿੰਘ ਪੰਨੂ ਦੀ ਮਹਾਰਾਜ ਚੜ੍ਹਦੀ ਕਲਾ ਕਰੇ।
ਵਿਕਾਸ ਕਾਰਜਾਂ ਦੇ ਪ੍ਰਭਾਵਿਤ ਹੋ ਕੇ ਹੀ ਇੰਨਾ ਇਕੱਠ ਹੋਇਆ ਅੱਜ।
ਸਰਦਾਰ ਬਲਬੀਰ ਸਿੰਘ ਪੰਨੂ ਤੋਂ ਇੰਨਾ ਪ੍ਰਭਾਵਿਤ ਹਾਂ ਕਿ ਸਾਡੇ ਪਿੰਡ ਦਾ ਨਾਮ ਉਹਨਾਂ ਨੇ ਪੂਰੇ ਪੰਜਾਬ ਵਿੱਚ ਰੋਸ਼ਨ ਕੀਤਾ। ਮੈਂ ਬਾਹਰ ਬੀਐਸਐਫ ਵਿੱਚ ਸਰਵਿਸ ਕਰਦਾ ਹਾਂ, ਮੈਨੂੰ ਬਾਹਰ ਵੀ ਇਹ ਚੀਜ਼ ਦਾ ਪਤਾ ਲੱਗਦਾ ਹੈ ਕਿ ਬਲਬੀਰ ਸਿੰਘ ਪੰਨੂ ਦੀ ਕਿੰਨਾ ਜਾਣ ਪਛਾਣ ਹੈ, ਕਿੰਨਾ ਕੰਮ ਕਰ ਰਹੇ ਨੇ। ਦੂਸਰੇ ਪਿੰਡਾਂ ਦੇ ਲੋਕ ਵੀ ਮੈਨੂੰ ਪੁੱਛਦੇ ਨੇ, ਕੁਝ ਮੈਨੂੰ ਕੰਮ ਵੀ ਕਹਿੰਦੇ ਨੇ। ਮੈਂ ਬਲਬੀਰ ਸਿੰਘ ਪੰਨੂ ਨੂੰ ਕਹਿੰਦਾ ਤੇ ਉਹ ਬਹੁਤ ਵਧੀਆ ਕੰਮ ਕਰਦੇ ਨੇ ਉਹਨਾਂ ਦਾ। ਇਸ ਕਰਕੇ ਮੈਂ ਆਪਣੇ ਪਿੰਡ ਵਿੱਚੋਂ ਇਹ ਗਰੰਟੀ ਸਾਡੀ ਕਿ ਇਸ ਪਿੰਡ ਦੇ ਵਿੱਚੋਂ ਇਹਨਾਂ ਨੂੰ ਬਹੁਤ ਜ਼ਿਆਦਾ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ।
ਉਹ ਪ੍ਰੋਗਰਾਮ ਬਹੁਤ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ, ਚੇਅਰਮੈਨ ਪੰਨ ਸਾਹਿਬ ਪੰਜਾਬ, ਜੋ ਅੱਜ ਆਪਣੇ ਪਰਿਵਾਰ ਦੇ ਵਿੱਚ ਪਹੁੰਚੇ ਸੀ। ਅਸੀਂ ਸਾਰੇ ਪਰਿਵਾਰ ਨੇ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇ ਹਾਂ ਔਰ ਉਹਨਾਂ ਨੂੰ ਅਸੀਂ ਆਪਣੇ ਪਿੰਡ ਦੇ ਵਿੱਚੋਂ ਵੱਡੀ ਲੀਡ ਨਾਲ ਜਿਤਾ ਕੇ ਵੋਟਾਂ ਪਾਵਾਂਗੇ। ਬਾਕੀ ਜੋ ਹਲਕੇ ਦੇ ਕੰਮ ਕਰ ਰਹੇ ਨੇ, ਬਹੁਤ ਜ਼ਿਆਦਾ ਵਿਕਾਸ ਹੋ ਰਿਹਾ ਆ, ਜਿਸ ਤਰ੍ਹਾਂ ਮੇਨ ਰੋਡ ਸਨਈਆ, ਅਲੀਵਾਲ, ਕਾਲਾ ਅਫਗਾਨਾ, ਘਣੀਏ ਕੇ ਬਾਂਗਰ, ਬਹੁਤ ਵਧੀਆ ਕੰਮ ਹੋ ਰਿਹਾ ਆ। ਅਸੀਂ ਵੱਧ ਤੋਂ ਵੱਧ ਵੋਟ ਪਾ ਕੇ ਅ, ਸਰਦਾਰ ਬਲਬੀਰ ਸਿੰਘ ਪੰਨੂ ਨੂੰ ਲੀਡ ਦੇਵਾਂਗੇ।